ਵੀ ਤੁਸੀਂ ਸਾਈਕਲ ਪਰੇ ਘੁੰਮੇ ਫਿਰਦੇ ਹੋ, ਉੱਥੇ ਤੱਕ ਚਲੇ ਜਾਂਦੇ ਹੋ?
ਸਾਈਕਲ 'ਤੇ ਨੂਰਪੁਰ ਬੇਦੀ 10 ਮੀਲ, 6 ਮੀਲ ਹੈ ਜੀ, ਨੂਰਪੁਰ ਵੀ ਸਾਈਕਲ ਪਰ ਜਾਈਦਾ।
ਅੱਛਾ।
ਹਾਂਜੀ।
ਫਿਰ ਤੁਸੀਂ ਜੇ ਜਿੱਦਾਂ ਤੁਹਾਡਾ 91 ਸਾਲ ਉਮਰ ਹੋ ਗਈ, ਫਿਰ ਤਾਂ ਤੁਸੀਂ ਹੱਲਿਆਂ ਵੇਲੇ ਵੀ ਮੈਂ ਕਹਿੰਦਾ 15-16 ਸਾਲ ਦੇ ਹੋਣੇ।
ਹਾਂਜੀ, ਮੈਂ ਕਿਹਾ ਜੀ ਹੱਲਿਆਂ ਪਰ ਸਭ ਕੁਝ ਦੇਖਿਆ, ਸਾਡੇ ਅੱਖਾਂ 'ਚ ਹੋਇਆ ਸਾਰਾ। ਸਾਰਾ ਘਰ ਜਿਹੜੇ ਗੁੱਜਰ ਹੈ ਨਾ, ਜਾਦਵ, ਇਹਨਾਂ ਦੀ ਗਿਣਤੀ ਵੱਧ ਤੀ ਮੁਸਲਮਾਨਾਂ ਦੀ।
ਹਾਂ,
ਆਹ ਲਾਗੇ ਪਿੰਡ ਸਰਾਂ ਹੈ, ਸਾਲਤਪੁਰ ਹੈ, ਨੰਗਲ ਬਿਆਣਾ, ਇਹ ਸਾਰੇ ਮੁਸਲਮਾਨ ਗੁੱਜਰ ਤੇ। ਘਟ ਮੈਂ ਹਰਜੂ ਬਸਾ, ਸਵਾਡਾ 'ਚ ਵੀ ਉਹੀ ਹੈ, ਮੇਰਾ 'ਚ ਵੀ ਉਹੀ ਹੈ। ਲਹੂ ਵੀ ਇੱਕ ਹੈ, ਸਵਾਸ ਵੀ ਇੱਕ ਹੈ, ਹਵਾ ਵੀ ਇੱਕ ਖਾਨੇ, ਅੰਨ ਵੀ ਇੱਕ ਖਾਨੇ। ਇਹ ਤਾਂ ਰੱਬ ਕੋਲ ਤੇਰਾ ਕੋਈ ਨਹੀਂ ਹਿੰਦੂ ਆਇਆ ਨਾ ਮੁਸਲਮਾਨ ਆਇਆ, ਇਹ ਤਾਂ ਅਸੀਂ ਇੱਥਾ ਬਣ ਗਏ। ਸਿਆਸੀ ਲੋਕਾਂ ਨੇ ਬਣਾਇਆ ਸਾਨੂੰ।
ਸਿਆਸੀ ਲੋਕਾਂ ਨੇ।
ਲੋਕਾਂ ਨੇ ਬਣਾਇਆ। ਧਰਤੀ ਫੂਕ ਦਿੱਤੀ, ਅੱਗ ਲਾ ਲਾ ਜਾਲ ਦਿੱਤੇ, ਤਿੱਤਰ ਹੁੰਦੇ ਤੇ ਟਟੀਰੀਆਂ ਹੁੰਦੀਆਂ, ਉਹ ਆਂਡੇ ਦਿੰਦੀਆਂ, ਅੱਗ ਲਾ ਕੇ ਬੱਚੇ ਜਲ ਗਏ, ਆਂਡੇ ਜਲ ਗਏ। ਇਹਨਾਂ ਦਾ ਕੰਮ ਕਰਦੇ ਪੜ੍ਹੇ ਲਿਖੇ ਵੇ ਨਰਥ। ਕਾਹਨੂੰ ਇਹਨੂੰ ਕਿਹਾ ਹੁਣ ਪੜ੍ਹਿਆ ਨੂੰ ਕਹੀਏ ਅਸੀਂ। ਇਹ ਇੱਕ ਤਿੱਤਰੀ ਹੈ, ਤਿੱਤਰੀ ਦੇ 12-13 ਆਂਡੇ ਹੁੰਦੇ ਆ, ਉਹ ਵੀ ਮੁਰਗੀ ਵਾਂਗੂ ਆਂਡੇ ਦਿੰਦੀ ਆ, ਉਹ ਵੀ ਬੱਚੇ ਕੱਢਦੇ ਆ, ਜੇ ਅੱਗ ਲੱਗ ਗਈ ਉਹ ਬੱਚੇ ਵੀ ਜਲ ਗਏ, ਤਿੱਤਰੀ ਵੀ ਜਲ ਗਈ।
ਹਾਂ, ਅੱਗ ਲਾਉਣ ਵਾਲਾ ਘਰ ਜਾ ਕੇ ਸੌਂ ਜਾਂਦਾ।
ਲਓ, ਜਿਹੜੀ ਅੱਜ ਕਣਕ ਦੀ ਨਾੜ ਹੈ ਉਹਨੂੰ ਅੱਗ ਲਾ ਕੇ ਘਰਾਂ ਨੂੰ ਚਲੇ ਜਾਂਦੇ। ਰੱਬ ਨੂੰ ਅਸੀਂ, ਉਹਦੀ ਕੁਦਰਤ ਨੂੰ ਅਸੀਂ ਕਹਿੰਦੇ ਤੇਰੀ ਠੀਕ ਨਹੀਂ, ਸਾਡੀ ਠੀਕ ਹੈ।
ਹਾਂ,
ਰੱਬ ਨੂੰ ਅਸੀਂ ਮਨਾਨੇ, ਤੂੰ ਮੰਨ, ਅਸੀਂ ਰੱਬ ਦਾ ਕਿਹਾ ਵਾ ਨਹੀਂ ਮੰਨਣਾ। ਹਾਂਜੀ, ਹੋਈ ਤੇ ਪਰਾ ਮੂਰਖ ਕੌਣ ਹੈ?
ਹੈਂ,
ਹੋਈ ਤੇ ਪਰਾ ਉਹ ਮੂਰਖ ਕਾਹਦੀ ਹੈ? ਹਾਂਜੀ, ਪਾਣੀ ਬਸ।
ਗੱਲ ਤਾਂ ਸਾਫ਼ ਹੈ ਪਾਣੀ ਵਾਂਗ। ਇੱਧਰ ਤੁਰੇ ਫਿਰਦੇ, ਸਾਈਕਲ ਚੱਕੀ ਫਿਰਦੇ ਹੋ।
ਇਹ ਜੀ ਫਿਰ ਹੁਣ ਇਹ ਜੋ ਨਾ ਬੁੰਗਾ ਲਾ ਕੇ ਇਹ, ਹਾਂ, ਇੱਥੇ ਤੱਕ ਚਲੇ ਜਾਣਾ, ਇੱਥੇ ਸ਼ਾਮ ਨੂੰ ਮੁੜ ਜਾਣਾ।
ਬੁੰਗਾ ਸਾਹਿਬ। ਅੱਛਾ, ਸਾਈਕਲ।
ਹਰ ਐਤਵਾਰ ਨੂੰ ਬਾਬੇ ਜੀ, ਬਾਬੇ ਗੁਰਦਿੱਤੇ ਵਾਲਾ ਕੀਰਤਪੁਰ ਪੌੜੀਆਂ ਚੜ੍ਹੀਦਾ ਜੀ।
ਅੱਛਾ, ਉਮਰ ਕਿੰਨੀ ਹੋ ਗਈ?
ਤੁਹਾਨੂੰ ਦੱਸਿਆ ਵੀ 91 ਸਾਲ ਦਾ, ਜਨਵਰੀ 'ਚ 91 ਦਾ ਹੋ ਜਾਣਾ ਜੀ।
ਸਾਈਕਲ ਪਰੇ ਚਲੇ ਜਾਂਦੇ ਉੱਥੇ ਵੀ?
ਸਾਈਕਲ ਪਰੇ ਜੀ।
ਆਹ ਝੋਲਾ ਬੜਾ ਤਗੜਾ ਇੱਧਰ ਪਾਇਆ ਜੀ, ਜਿਹੜਾ ਕੈਮਰਾ ਝੋਲੇ ਤੇ ਇਹਨਾਂ ਦੇ।
ਇਹ ਝੋਲੇ ਦੇ ਵਿੱਚ ਜੇ ਕੋਈ ਮਿਲ ਜਾਵਾ ਫਰੂਟ ਫਰਾਟ ਫੇ ਪਾ ਲਿਆਈਦਾ।
ਅੱਛਾ, ਜੇ ਕੋਈ ਫਰੂਟ ਮਿਲ ਜੇ ਤਾਂ ਲੈ ਆਉਂਦੇ ਹੋ।
ਹਾਂ, ਲੈ ਆਈਦਾ ਜੀ। ਹਾਂ ਜੀ,
ਪੂਰਨ ਸਿੰਘ ਦੱਸਿਆ ਨਾ?
ਹਾਂ ਜੀ।
ਪੂਰਨ ਸਿੰਘ ਜੀ, ਮਜ਼ਾ ਆ ਗਿਆ ਜੀ, ਤੁਹਾਨੂੰ ਪੈਰੀ ਹੱਥ ਲਾਉਂਦੇ ਆ ਜੀ, ਆਸ਼ੀਰਵਾਦ ਦਿਓ ਸਾਨੂੰ।
ਨਾ ਜੀ, ਵਾਹਿਗੁਰੂ ਦਾ ਲਾਓ ਪੈਰੀ ਹੱਥ।
ਆ ਵਾਹਿਗੁਰੂ ਤਾਂ ਚਲੋ ਹੈ ਹੀ ਹੈ, ਪਰ ਸਾਨੂੰ ਤੁਹਾਡੇ ਨਾਲ ਮਿਲ ਕੇ ਬੜਾ ਮਜ਼ਾ ਆਇਆ ਵੀ ਤੁਸੀਂ ਸਾਈਕਲ ਪਰੇ ਘੁੰਮੇ ਫਿਰਦੇ ਹੋ, ਉੱਥੇ ਤੱਕ ਚਲੇ ਜਾਂਦੇ ਹੋ।
ਹਾਂ ਜੀ, ਵਾਹਿਗੁਰੂ ਦਾ। ਅੱਛਾ ਜੀ। ਸਾਈਕਲ 'ਤੇ ਨੂਰਪੁਰ ਬੇਦੀ 10 ਮੀਲ, 6 ਮੀਲ ਹੈ ਜੀ, ਨੂਰਪੁਰ ਵੀ ਸਾਈਕਲ ਪਰ ਜਾਈਦਾ।
ਅੱਛਾ, ਫਿਰ ਤੁਸੀਂ ਜੇ ਜਿੱਦਾਂ ਤੁਹਾਡਾ 91 ਸਾਲ ਉਮਰ ਹੋ ਗਈ, ਫਿਰ ਤਾਂ ਤੁਸੀਂ ਹੱਲਿਆਂ ਵੇਲੇ ਵੀ ਮੈਂ ਕਹਿੰਦਾ 15-16 ਸਾਲ ਦੇ ਹੋਣੇ।
ਹਾਂਜੀ, ਹਾਂਜੀ। ਮੈਂ ਕਿਹਾ ਜੀ ਹੱਲਿਆਂ ਪਰ ਸਭ ਕੁਝ ਦੇਖਿਆ, ਸਾਡੇ ਅੱਖਾਂ 'ਚ ਹੋਇਆ ਸਾਰਾ।
ਅੱਛਾ, ਇਧਰਲੇ ਪਾਸੇ ਤਾਂ ਆਪਣਾ ਜਿਹੜਾ ਜਿੱਥੇ ਆਪਾਂ ਖੜੇ ਆ, ਇਹ ਨਾਲ ਕਿਹੜਾ ਪਿੰਡ ਆ?
ਹਾਂਜੀ, ਹਾਂਜੀ,
ਬਸੀ?
ਬਸੀ ਆ ਜੀ।
ਬਸੀ ਪਿੰਡ, ਨੂਰਪੁਰ ਬੇਦੀ ਇਲਾਕਾ।
ਹਾਂਜੀ ਹਾਂਜੀ, ਢਾਣਾ ਨੂਰਪੁਰ ਬੇਦੀ ਹੈ ਜੀ।
ਅੱਛਾ, ਤੇ ਇਹ ਇੱਥੇ ਤਾਂ ਬਹੁਤ ਆਬਾਦੀ, ਮੁਸਲਮਾਨ ਆਬਾਦੀ ਬਹੁਤ ਸੀਗੀ।
ਹਾਂਜੀ, ਇੱਥੇ ਜੀ ਜਿਹੜੇ ਮੁਸਲਮਾਨ ਤੇ ਨਾ, ਜੱਟ ਮੁਸਲਮਾਨ ਘੱਟ ਤੇ, ਰਾਜਪੂਤ ਮੁਸਲਮਾਨ ਦੇ ਵੀ ਥੇ ਘਰ, ਪਰ ਜ਼ਿਆਦਾ ਘਰ ਜਿਹੜੇ ਗੁੱਜਰ ਹੈ ਨਾ, ਜਾਦਵ, ਇਹਨਾਂ ਦੀ ਗਿਣਤੀ ਵੱਧ ਤੀ ਮੁਸਲਮਾਨਾਂ ਦੀ।
ਹੂੰ। ਅੱਛਾ। ਅੱਛਾ ਜੀ। ਹਾਂ,
ਆਹ ਲਾਗੇ ਪਿੰਡ ਸਰਾਂ ਹੈ, ਸਾਲਤਪੁਰ ਹੈ, ਨੰਗਲ ਬਿਆਣਾ, ਇਹ ਸਾਰੇ ਮੁਸਲਮਾਨ ਗੁੱਜਰ ਤੇ।
ਤੁਹਾਡੇ ਬਚਪਨ ਦੇ ਵਿੱਚ ਆੜੀ ਵੀ ਹੋਣੇ ਮੁਸਲਮਾਨਾਂ ਦੇ ਮੁੰਡੇ?
ਹੁਣ ਵੀ ਹੈਗੇ ਜੀ, ਹੁਣ ਵੀ ਹੈਗੇ।
ਅੱਛਾ, ਹੁਣ ਕਿਸ ਤਰ੍ਹਾਂ, ਮਤਲਬ ਇੱਥੇ ਰਹਿੰਦੇ ਆ ਜੇ ਉਹ?
ਇੱਕ ਘਰ ਜੀ, ਜੇ ਹੁਣ ਤੁਹਾਨੂੰ ਕਹਾਣੀ ਦੱਸੀ ਹੈ ਨਾ, ਆਹ ਜਿਹੜਾ ਪਿੰਡ ਹੈ ਨਾ ਜੀ, ਇਸ ਪਿੰਡ 'ਚ ਜਿਹੜੇ ਮੇਰੇ ਘਰ ਵਾਲੀ ਸੀ ਨਾ, ਉਹਦੇ ਬਾਬੇ ਨੇ ਇੱਥੇ 25 ਕਿੱਲੇ ਜ਼ਮੀਨ ਦੇ ਮੁੱਲ ਲਏ ਵੇ ਤੇ।
ਹਾਂਜੀ। ਹਾਂ, ਤੁਹਾਡੀ ਘਰ ਵਾਲੀ ਦੇ ਬਾਬੇ ਨੇ?
ਹਾਂਜੀ।
ਅੱਛਾ।
ਆਹ ਲਾਗੇ ਪਰ ਉਹਨੂੰ ਮਜਰਾ ਬੇਲੀ ਕਹਿੰਦੇ ਆ।
ਮਜਰਾ ਬੇਲੀ?
ਬੇਲੀ ਦਾ ਨਾਮ ਮਜਰਾ, ਇੱਥੇ ਸਾਹਬਰ 'ਚ ਆਪਣੀਆਂ ਆਪਣੀਆਂ ਬੇਲੀਆਂ ਦੇ ਨਾਮ ਹੈ।
ਓਕੇ, ਠੀਕ ਹੋ ਗਿਆ।
ਜ਼ਮੀਨ ਦਾ। ਉੱਥੇ ਫਿਰ ਮੇਰੇ ਘਰ ਵਾਲੇ ਦਾ ਜਿਹੜਾ ਬਾਪ ਤਾ, ਬਾਬਾ ਤਾਂ ਉੱਥੇ ਰਹਿੰਦੇ ਤੇ।
ਹੂੰ। ਅੱਛਾ।
ਸਾਡੇ ਪਿੰਡ ਦੇ ਇੱਕ ਮੁਸਲਮਾਨ ਦੇ ਘਰ ਆ ਲਲਾਰੀ ਤੇ।
ਲਲਾਰੀ ਸੀਗੇ?
ਹਾਂ, ਮੁਸਲਮਾਨ।
ਮੁਸਲਮਾਨ। ਕੀ ਨਾਂ ਕੀ ਸੀ ਉਹਨਾਂ ਦਾ?
ਇੱਕ ਨਾਂ ਟੀਟੂ ਦਾ ਜੀ।
ਅੱਛਾ, ਟੀਟੂ।
ਹਾਂਜੀ। ਇੱਕ ਉਹਦਾ ਭਾਈ ਤਾਂ ਮੀਰਾ ਬਖਸ਼।
ਮੀਰਾ ਬਖਸ਼।
ਹਾਂਜੀ।
ਟੀਟੂ ਤੇ ਮੀਰਾ ਬਖਸ਼ ਦੋ ਭਾਈ ਸੀ?
ਦੋ ਭਾਈ ਤੇ ਜੀ, ਲਲਾਰੀ ਦੇ।
ਲਲਾਰੀ ਸੀ। ਅੱਛਾ, ਅੱਗੇ?
ਟੀਟੂ ਦਾ ਔਲਾਦ ਨਹੀਂ ਸੀ।
ਅੱਛਾ,
ਮੀਰਾ ਬਖਸ਼ ਦੇ ਤਿੰਨ ਮੁੰਡੇ ਤੇ।
ਠੀਕ ਹੋ ਗਿਆ।
ਹਾਂ, ਉਹ ਇੱਕ ਦਾ ਅਸੀਂ ਦੇਖੇ ਨੂੰ ਘਰ ਪਹਿਲੇ ਮਰ ਲਿਆ, ਪੂਰੇ ਦੋ ਬੱਚੇ ਤੇ।
ਹੂੰ।
ਉਹ ਫਿਰ ਇੱਕ ਜਿਹੜਾ ਮੀਰਾ ਬਖਸ਼ ਦਾ ਮੁੰਡਾ ਨਗਾਈਆ ਤਾ ਨਾ, ਉਹ ਦੋ ਬੱਚੇ ਉਹਨੇ ਪਾਲੇ।
ਹੂੰ। ਅੱਛਾ,
ਇਹ ਫਿਰ ਇਹ ਜ਼ਮੀਨ ਉੱਥੇ ਬਟਾਈ ਦੇ ਬਾਹਰੇ ਹੁੰਦੇ ਤੇ ਜਿਹੜੇ ਮੁਸਲਮਾਨ ਹੈ।
ਠੀਕ ਹੋ ਗਿਆ।
ਉੱਥੇ ਮੇਰੇ ਘਰ ਵਾਲੇ ਵੀ ਉੱਥੇ ਰਹਿੰਦੇ ਜਾਂ ਛੋਟੀ ਜਿਹੀ ਸੀ।
ਹਾਂ ਹਾਂ।
ਇਹਨਾਂ ਦੀ ਕੁੜੀ ਤੇ ਇਹ ਵੀ ਉੱਥੇ ਖੇਲਦੇ ਖੂਲਦੇ ਇਕੱਠੇ ਲਿਆਣੇ।
ਅੱਛਾ।
ਫਿਰ ਇੱਥੇ ਗੁਰਦੁਆਰਾ ਜੀ ਸਾਡੇ ਸੱਤਵੇਂ ਪਾਤਸ਼ਾਹ ਦਾ, ਬਾਹਰ ਹੈ ਪਿੰਡ ਦੇ।
ਅੱਛਾ।
ਉਹ ਮੁਸਲਮਾਨ ਜਿਹਾ ਪਿਆ ਨਾ ਜੇ ਰੌਲਾ, ਉਹ ਜੰਗਲ ਤਾਂ ਬਹੁਤ ਗਾੜਾ, ਇਹ ਸਾਰਾ ਪਰਿਵਾਰ ਮੁਸਲਮਾਨ ਉੱਥੇ ਜੰਗਲ ਚ ਲੁਕਿਆ ਰਿਹਾ।
ਹਾਂ, ਹੂੰ। ਅੱਛਾ, ਉਹ ਟੀਟੂ ਤੇ ਉਹਦਾ ਭਰਾ ਤੇ?
ਨਾ, ਟੀਟੂ ਤਾਂ ਬੁੱਢਾ ਤਾ ਜੀ, ਉਹ ਤਾਂ ਇੱਥੇ ਹੀ ਮਰ ਗਿਆ ਤਾਂ।
ਅੱਛਾ।
ਫਿਰ 47 ਚ ਹੜ੍ਹ ਆਇਆ ਤਾਂ ਹੜ੍ਹ ਚ ਡੁੱਬ ਗਿਆ ਤਾਂ।
ਹੜ੍ਹ ਵੀ ਆਏ ਤੇ 47 ਚ?
ਬਹੁਤ ਬੜਾ ਜੀ, 47 ਹੜ੍ਹ ਆ ਤਾਂ ਇੱਥੇ ਸਾਰਾ ਹੀ ਆ ਤੇ 2 ਮੀਲ ਪਾਣੀ ਹੋਰ ਉੱਪਰ ਚੱਲ ਗਿਆ ਤਾਂ ਪਰਾਂ ਨੂੰ।
ਉਧਰੋਂ ਹੱਲੇ ਵੀ ਚੱਲ ਗਏ, ਉਧਰੋਂ ਹੜ੍ਹ ਵੀ ਆ ਗਿਆ।
ਇਹ ਬਾਹਰ ਚ ਆਇਆ ਜੀ ਫਿਰ ਅੱਸੂ ਮਹੀਨੇ ਚ, ਹੜ੍ਹ ਅੱਸੂ ਚ ਆਇਆ ਤਾਂ।
ਅੱਛਾ। ਅੱਛਾ।
ਇਹ ਫਿਰ ਉੱਥੇ ਰਹੇ, ਇਹਨਾਂ ਨੂੰ ਪਤਾ ਨਹੀਂ ਦਿਖਿਆ ਕੁਛ ਨਹੀਂ, ਨਾ ਕੋਈ ਇਹਨਾਂ ਪਰ ਹੱਲਾ ਹੋਇਆ, ਇਹ ਫਿਰ ਗਏ ਨਹੀਂ।
ਹਾਂ। ਅੱਛਾ।
ਉਹ ਜਿਹੜੀ ਫਿਰ ਕੁੜੀ ਦੀ ਨਾ, ਟੀਟੂ ਦੀ ਪੋਤੀ,
ਹਾਂ,
ਉਹ ਉਹਦੇ ਨਿਗਾਹ ਕਿਆ ਮੀਰਾ ਬਖਸ਼ ਦੀ ਪੋਤੀ।
ਮੀਰਾ ਬਖਸ਼ ਦੀ।
ਹਾਂਜੀ।
ਹਾਂ।
ਇਹ ਵੀ ਇਕੱਠੀਆਂ ਰਹਿੰਦੀਆਂ ਰੁੜੀਆਂ ਤੀਆਂ ਇੱਥੇ ਜਦ।
ਅੱਛਾ।
ਚਲੋ ਮੇਰੀ ਸ਼ਾਦੀ ਹੋ ਗਈ।
ਠੀਕ ਹੋ ਗਿਆ।
ਉਹ ਫਿਰ ਇਹ ਉਹ ਕੁੜੀ ਜਿਹੜੀ ਸੀ ਉਹਦਾ ਬਾਪ ਤਾਂ ਨਗਾਈਆ।
ਅੱਛਾ।
ਉਹ ਫਿਰ ਨਗਾਈਆ ਇੱਥੇ ਰਿਹਾ, ਉਹ ਕੁੜੀ ਵੀ ਨਹੀਂ ਗਈ। ਉਹ ਗਏ ਨਹੀਂ, ਪਾਕਿਸਤਾਨ ਨਹੀਂ ਗਏ।
ਉਹ ਵੀ ਨਹੀਂ ਗਈ, ਇੱਥੇ ਰਹਿ ਗਈ। ਅੱਛਾ।
ਹੁਣ ਉਹ ਨਗਾਈਆ ਵੀ ਮਰ ਲਿਆ, ਨਗਾਈਏ ਦੀ ਕੁੜੀ ਵੀ ਮਰ ਲਈ। ਉਹਦੇ ਮੁੰਡੇ ਆ ਦੋ।
ਅੱਛਾ।
ਉਹ ਸਾਨੂੰ ਉਹਦੇ ਮਾਮਾ ਸਾਡਾ ਬਹੁਤ ਪਿਆਰ ਉਹਨਾਂ ਨਾਲ।
ਉਹ ਕੁੜੀ ਦੇ?
ਕੁੜੀ ਦੇ ਜਿਹੜੇ ਬੱਚੇ ਆ ਨਾ, ਉਹਨਾਂ ਨਾਲ ਸਾਡਾ ਬਹੁਤ ਪਿਆਰ ਹੈ।
ਹਾਂ ਹਾਂ ਹਾਂ। ਉਹ ਇੱਥੇ ਪਿੰਡ 'ਚ ਹੀ ਰਹਿੰਦੇ ਤੇ?
ਪਿੰਡ 'ਚ ਹੀ ਰਹਿੰਦੇ ਜੀ।
ਕਿਹੜੇ ਪਿੰਡ 'ਚ?
ਬਸੀ 'ਚ ਹੈ ਜੀ।
ਬਸੀ 'ਚ ਹੀ ਆ ਉਹ।
ਹਾਂਜੀ।
ਅੱਛਾ, ਉਹ ਜਦੋਂ ਜੰਗਲਾਂ ਦੇ ਵਿੱਚ ਵੜ ਗਏ, ਲੁਕ ਗਏ ਉਹ ਮਤਲਬ ਬੀਆਬਾਨ ਸੀ ਉਧਰਲੇ ਪਾਸੇ।
ਜੰਗਲ ਗੁਰਦੁਆਰਾ ਤਾਂ ਇੱਥਾ। ਹਾਂਜੀ।
ਤੇ ਉੱਥੇ ਕਿੰਨੇ ਦਿਨ ਰਹੇ ਉਹ?
ਉੱਥੇ ਜੀ ਕਈ ਦਿਨ ਰਹੇ, ਉੱਥੇ ਨਿਹੰਗ ਵੀ ਰਹਿੰਦੇ ਤੇ ਗੁਰਦੁਆਰੇ 'ਚ।
ਅੱਛਾ।
ਕਿਸੇ ਉਹ ਜਿਹਦਾ ਵਰਤ ਆ ਨਾ ਗੁਰੂ ਸਾਹਿਬ ਦਾ ਵੀ ਜੋ ਮੇਰੀ ਸ਼ਰਨ ਆਵੇ, ਉਹਨੂੰ ਕੋਈ ਨਹੀਂ ਕੁਛ ਵੀ ਸਕਦਾ।
ਹਾਂ।
ਉਹ ਉਹਨਾਂ ਦੀ ਲਾਜ ਹੁਣ ਵੀ ਗੁਰਦੁਆਰਾ ਜਾਂਦੀ ਜੀ।
ਅੱਛਾ।
ਹੁਣ ਵੀ ਜੇ ਉਹਨੇ ਵਿਆਹ ਸ਼ਾਦੀ ਕਰਨੀ ਨਾ, ਉੱਥਾ ਮੱਥਾ ਟੇਕ ਕੇ ਜਾਂਦਾ, ਸਾਨੂੰ ਤਾਂ ਇਹਨੇ ਬਚਾਇਆ ਵਾ।
ਉਹ ਹਾਂ। ਆਏ ਹਾਏ ਹਾਏ।
ਹਾਂਜੀ, ਇੱਦਾਂ ਦੀ ਗੱਲ ਹੈ ਜੀ।
ਬੜੀ ਤੁਸੀਂ ਦਿਲ ਛੂਹਣ ਵਾਲੀ ਕਹਾਣੀ ਦੱਸੀ ਹੈ।
ਹਾਂਜੀ ਹਾਂਜੀ।
ਉਹ ਉਹਨਾਂ ਦੇ ਬੱਚੇ ਤੁਹਾਨੂੰ ਕਿਆ ਮਾਮਾ ਕਹਿੰਦੇ?
ਉਹਦੇ ਉਹ ਕੁੜੀ ਦੇ ਬੱਚੇ ਜਿਹੜੇ ਉਹ ਮਾਮਾ ਸਾਡੇ।
ਅੱਛਾ। ਫਿਰ ਉੱਥੇ ਉਹ ਖਾਂਦੇ ਪੀਂਦੇ ਕਿਆ ਰਹੇ ਜਿੰਨੇ ਦਿਨ ਰਹੇ ਉੱਥੇ ਉਹ?
ਦੋ ਮੁੰਡੇ
ਉਹਨਾਂ ਨੂੰ ਲੁਕਦੇ ਰਹੇ ਕਿ ਪਤਾ ਸੀ?
ਉਹ ਲੋਕੇ ਰਹੇ ਤੇ ਰੋਟੀ ਆ ਕੇ ਰਾਤ ਰਾਤ ਘਰੀ ਬਣਾ ਕੇ ਖਾ ਲੈਣੀ। ਫਿਰ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ, ਫਿਰ ਤੁਸੀਂ ਲੁਕਦੇ ਕਾਹਨੂੰ ਹੈ, ਤੁਸੀਂ ਚਰਗੰਦ ਰਹੋ, ਸਾਨੂੰ ਕੋਈ ਕੁਛ ਨਹੀਂ ਕਹਿੰਦਾ।
ਹਾਂ ਹਾਂ ਹਾਂ।
ਫਿਰ ਉਹ ਘਰ 'ਚ ਆ ਗਏ।
ਅੱਛਾ, ਪਿੰਡ ਵਾਲਿਆਂ ਨੇ ਕਿਹਾ ਵੀ ਤੁਹਾਨੂੰ ਕੋਈ ਖਤਰਾ ਨਹੀਂ ਸਾਡੇ ਤੋਂ, ਉਹਨਾਂ ਦੀ ਸਹਾਇਤਾ ਕਰੀ ਪਿੰਡ ਵਾਲਿਆਂ ਨੇ।
ਹਾਂਜੀ, ਸਹਾਇਤਾ ਕਰੀ, ਪਿੱਛੇ ਹੀ ਰਹੇ ਫਿਰ, ਉਹ ਗਏ ਨਹੀਂ।
ਅੱਛਾ
ਮਿਲਟਰੀ ਵੀ ਆ ਲਈ ਉਹਨਾਂ ਨੂੰ ਨੇਣ ਨਾ ਗਏ ਨਹੀਂ ਜੀ, ਲੋਕ ਗਏ ਉਹ।
ਅੱਛਾ
ਹਾਂਜੀ,
ਅੱਛਾ ਅੱਛਾ ਅੱਛਾ। ਉਹ ਪਰਿਵਾਰ ਅਜੇ ਵੀ ਰਹਿੰਦਾ?
ਇਹ ਹਾਂਜੀ, ਇੱਦਾਂ ਹੀ ਰਹਿੰਦੇ।
ਅੱਛਾ, ਜਿਹੜੇ ਤੁਸੀਂ ਕਿਹਾ ਵੀ ਮੁਸਲਮਾਨ ਦੋਸਤ ਮੇਰੇ ਹੁਣ ਵੀ ਹੈਗੇ ਆ।
ਉਹ ਦੋ ਤੇ ਵੀ ਹੁਣ ਉਹੀ ਪਰਿਵਾਰ ਦੋ ਤੇ ਹੀ ਆ।
ਅੱਛਾ, ਉਹੀ ਪਰਿਵਾਰ। ਅੱਛਾ, ਮਿਲਦੇ ਗਿਲਦੇ ਆ?
ਮਿਲਦੇ ਗੱਲ ਹੁਣ ਮੇਰੇ ਪੋਤ ਨੂੰ ਕੱਲ੍ਹ ਉਹਨੂੰ ਅਟੈਕ ਹੋ ਗਿਆ, ਮਰ ਗਏ।
ਅੱਛਾ।
ਤਾਂ ਹੁਣ ਸੰਸਕਾਰ ਕਰਕੇ ਗਏ ਆ। ਉਹ ਮੁੰਡਾ ਨਾਲ ਰਿਹਾ ਉਹਨੇ, ਉਹ ਜਿਹੜਾ ਮੁੰਡਾ ਮੁਸਲਮਾਨਾਂ ਦਾ ਨਾ, ਉਹ ਆਪ ਸੰਸਕਾਰ ਕਰਕੇ ਗਿਆ।
ਹੂੰ। ਮੁਸਲਮਾਨਾਂ ਦੇ ਮੁੰਡੇ ਨੇ ਸੰਸਕਾਰ ਕੀਤਾ?
ਹਾਂ, ਨਾਲੇ ਰਿਹਾ।
ਨਾਲ ਰਿਹਾ ਮਤਲਬ।
ਹਾਂਜੀ। ਤਾਂ ਸਾਡਾ ਜੋ ਵੀ ਪਰਿਵਾਰ ਦੇ ਕਈ ਮੌਤਾਂ ਹੋਈਆਂ, ਉਸ ਮੁੰਡੇ ਨੇ ਨਾਲੇ ਰਹਿਣਾ।
ਅੱਛਾ ਪੂਰਨ ਸਿੰਘ, ਇਹਦਾ ਮਤਲਬ ਹਿੰਦੂ ਮੁਸਲਮਾਨ ਦਾ ਤਾਂ ਕੋਈ ਚੱਕਰ ਹੈ ਹੀ ਨਹੀਂ।
ਸਾਡੇ ਪਿੰਡ 'ਚ ਕੋਈ ਨਹੀਂ ਜੀ ਹੈ ਬਾਹਰ ਨਾ, ਨਾ ਹਿੰਦੂ ਦਾ ਨਾ ਮੁਸਲਮਾਨ ਦਾ ਕੋਈ ਨਹੀਂ।
ਨਹੀਂ, ਵੈਸੇ ਵੀ ਕੋਈ ਚੱਕਰ ਹੈ ਨਹੀਂ ਮੈਂ ਕਹਿੰਦਾ। ਰੱਬ ਦੇ ਜੀ ਸਾਰੇ।
ਸਾਰੇ ਘਟ ਘਟ ਮੈਂ ਹਰ ਜੂ ਬਸੈ। ਸਵਾਡਾ 'ਚ ਵੀ ਉਹੀ ਹੈ, ਮੇਰਾ 'ਚ ਵੀ ਉਹੀ ਹੈ। ਲਹੂ ਵੀ ਇੱਕ ਹੈ, ਸਵਾਸ ਵੀ ਇੱਕ ਹੈ, ਹਵਾ ਵੀ ਇੱਕ ਖਾਨੇ, ਅੰਨ ਵੀ ਇੱਕ ਖਾਨੇ। ਇਹ ਤਾਂ ਰੱਬ ਕੋਲ ਤੇਰਾ ਕੋਈ ਨਹੀਂ ਹਿੰਦੂ ਆਇਆ ਨਾ ਮੁਸਲਮਾਨ ਆਇਆ। ਇਹ ਤਾਂ ਅਸੀਂ ਇੱਥਾ ਬਣ ਗਏ, ਸਿਆਸੀ ਲੋਕਾਂ ਨੇ ਬਣਾਇਆ ਸਾਨੂੰ, ਲੋਕਾਂ ਨੇ ਬਣਾਇਆ।
ਹੂੰ। ਸਿਆਸੀ ਲੋਕਾਂ ਨੇ।
ਗੁਰੂ ਦਸਮ ਪਾਤਸ਼ਾਹ ਨੇ ਸਿੱਧੀ ਗੱਲ ਮੁਕਾ ਦਿੱਤੀ ਸਵਈਆਂ 'ਚ, ਡੇਰਾ ਔਰ ਮਸੀਤ ਹੀ ਉਹੀ, ਪੂਜਾ ਉਹ ਨਵਾਜ਼ ਉਹੀ।
ਅੱਛਾ।
ਉਹ ਨਵਾਜ਼ ਪੜ੍ਹਦੇ ਆ, ਉਹ ਪੂਜਾ ਕਰਦੇ ਆ।
ਹੂੰ ਹੂੰ
ਉਹ ਡੇਰੇ 'ਚ ਜਾਂਦੇ, ਉਹ ਮਸੀਤ 'ਚ ਜਾਂਦੇ ਆ।
ਹਾਂਜੀ।
ਡੇਰਾ ਔਰ ਮਸੀਤ ਉਹੀ, ਪੂਜਾ ਉਹ ਨਵਾਜ਼ ਉਹੀ, ਮਾਨਸ ਕੇ ਜਾਤ ਸਭੈ ਏਕ ਹੀ ਪਛਾਨਬੋ।
ਹੂੰ।
ਇਹ ਸਵਈਆਂ 'ਚ ਅਕਾਲ ਉਸਤਤ ਵਿੱਚ ਆਉਂਦਾ, ਮੈਂ ਪੜ੍ਹੀ ਹੈ ਉਹਨਾਂ ਦੇ ਸ਼ਬਦ। ਹਾਂਜੀ,
ਗੱਲ ਬਹੁਤ ਡੂੰਘੀ ਤੇ ਬਹੁਤ ਵੱਡੀ ਤੇ ਬਹੁਤ ਸੱਚੀ।
ਹੈ ਸੱਚੀ ਜੀ, ਝੂਠ ਨੇ ਤਾਂ ਨਾਲ ਨਹੀਂ ਜਾਣਾ।
ਤੇ ਉਹ ਦੇਖੋ, ਇੰਨੀਆਂ ਗੱਲਾਂ ਸੱਚੀਆਂ ਸਾਫ਼ ਸੁਥਰੀਆਂ ਗੱਲਾਂ ਹੋ ਗਈਆਂ ਹੈਂ, ਇੰਨੇ ਏਡੇ ਦਰਵੇਸ਼ਾਂ ਨੇ ਕਰਤੀਆਂ ਗੱਲਾਂ, ਬੰਦਾ ਫੇਰ ਨਹੀਂ ਸਮਝਿਆ।
ਹਾਂਜੀ, ਨਾ ਸਮਝਿਆ ਜੀ ਬੰਦਾ ਦਾ। ਉਹ ਸੰਤ ਇੱਕ ਮੋਇਆਂ ਦੀ ਮੰਡੀ ਹੈ ਜੀ ਅਨੰਦਪੁਰ ਸਾਹਿਬ।
ਮੋਇਆਂ ਦੀ ਮੰਡੀ।
ਹਾਂਜੀ, ਉਹਨੇ ਲਿਖ ਕੇ ਲਾਇਆ ਵਾ ਬਹੁਤ ਬੜਾ ਬੋਰਡ, ਮੋਇਆਂ ਨੇ ਮੰਡੀ, ਪੜ੍ਹਿਆ ਲਿਖਿਆ ਉੱਲੂ ਦਾ ਪੱਠਾ।
ਅੱਛਾ। ਹਾਂ। ਅੱਛਾ।
ਉਹ ਅੱਜ ਸਾਬਤ ਹੋ ਗਈ ਗੱਲ। ਕੋਈ ਜੇ ਉਹ ਕਹਿਣਾ ਵੀ ਇੰਨੇ ਦਰਖਤ ਲਾ ਦਿਓ, ਆਹ ਕਰ ਲਓ, ਲੋਕਾਂ ਨੇ ਲਾਣੇ।
ਹਾਂ।
ਅੱਜ ਦਰਖਤ ਨੂੰ ਲਾਣੇ ਮਗਰ ਵੱਢ ਪਹਿਲਾਂ ਦਿੰਦੇ। ਧਰਤੀ ਫੂਕ ਦਿੱਤੀ, ਅੱਗ ਲਾ ਲਾ ਜਾਲ ਦਿੱਤੇ, ਤਿੱਤਰ ਹੁੰਦੇ ਤੇ ਟਟੀਰੀਆਂ ਹੁੰਦੀਆਂ, ਉਹ ਆਂਡੇ ਦਿੰਦੀਆਂ, ਅੱਗ ਲਾ ਕੇ ਬੱਚੇ ਜਲ ਗਏ, ਆਂਡੇ ਜਲ ਗਏ। ਇਹਨਾਂ ਦਾ ਕੰਮ ਕਰਦੇ ਪੜ੍ਹੇ ਲਿਖੇ ਵੇ ਨਰਥ। ਕਾਹਨੂੰ ਇਹਨੂੰ ਕਿਹਾ ਹੁਣ ਪੜ੍ਹਿਆ ਨੂੰ ਕਹੀਏ ਅਸੀਂ।
ਆਹੋ, ਜਿਹੜੀ ਟਟੀਰੀ ਹੈ, ਜਿਹਦੇ ਬੱਚੇ, ਜਿਹਦੇ ਆਂਡੇ ਵਿੱਚ ਸੀਗੇ ਤੇ ਉੱਥੇ ਅੱਗ ਲਾਤੀ, ਉਹਦੀ ਉਹ ਵਿਚਾਰੀ ਟੂੰ ਟੂੰ ਕਰਦੀ ਫਿਰਦੀ ਆਲੇ ਦੁਆਲੇ ਜਲਦੀ, ਉਹ ਰੌਲਾ ਪਾਉਂਦੀ ਪੂਰਾ।
ਹਾਂਜੀ ਹਾਂਜੀ, ਇੱਕ ਖੇਤਾਂ 'ਚ ਹੁੰਦੇ ਆ, ਅੱਗ ਲਾ ਦਿੱਤੀ, ਉਹ ਵੀ ਵਿੱਚ ਜਲ ਜਾਂਦੇ ਜਾਂ ਅੱਗ ਲੱਗੀ ਵੀ ਰੌਲੀ ਪਾਉਂਦੀ ਆ। ਫਿਰ ਇੱਕ ਤਿੱਤਰੀ ਹੈ, ਤਿੱਤਰੀ ਦੇ 12-13 ਆਂਡੇ ਹੁੰਦੇ ਆ, ਉਹ ਵੀ ਮੁਰਗੀ ਵਾਂਗੂ ਆਂਡੇ ਦਿੰਦੀ ਆ, ਉਹ ਵੀ ਬੱਚੇ ਕੱਢਦੇ ਆ, ਜਾਂ ਅੱਗ ਲੱਗ ਗਈ ਉਹ ਬੱਚੇ ਵੀ ਜਲ ਗਏ, ਤਿੱਤਰੀ ਵੀ ਜਲ ਗਈ।
ਹਾਂ। ਹੂੰ। ਅੱਗ ਲਾਉਣ ਵਾਲਾ ਘਰ ਜਾ ਕੇ ਸੌਂ ਜਾਂਦਾ।
ਜਿਹੜੀ ਅੱਜ ਕਣਕ ਦੀ ਨਾੜ ਹੈ ਉਹਨੂੰ ਅੱਗ ਲਾ ਕੇ ਘਰਾਂ ਨੂੰ ਚਲੇ ਜਾਂਦੇ।
ਬਹੁਤ ਡੂੰਘੀ ਗੱਲ ਹੈ, ਸੋਚਣ ਦੀ ਲੋੜ ਹੈ।
ਹਾਂਜੀ ਹਾਂਜੀ,
ਐਦਾਂ ਕਿੱਦਾਂ ਕਿਸੇ ਦਾ ਘਰ ਤੁਸੀਂ ਜਾਲ ਦੋਗੇ, ਸਾੜ ਦੋਗੇ, ਮਾਰ ਦੋਗੇ? ਨਹੀਂ, ਇਹਦਾ ਮਤਲਬ ਜ਼ਾਲਮ ਹੋ ਗਏ, ਜ਼ੁਲਮ ਹੈ ਇਹ।
ਜ਼ਿਆਦਾ ਜ਼ੁਲਮ ਜ਼ਾਲਮ ਹੈ ਜੀ, ਬਿਲਕੁਲ ਜ਼ੁਲਮ ਹੈ ਜੀ। ਧਰਤੀ ਫੂਕ ਰਹੀ ਹੈ, ਹੁਣ ਕਹਿੰਦੇ ਮੀਂਹ ਨਹੀਂ ਪੈਣਾ, ਮੀਂਹ ਕਾਹਦੇ ਪਾਵੇ?
ਮੀਂਹ ਕਿੱਦਾਂ ਪਊਗਾ?
ਰੱਬ ਨੂੰ ਅਸੀਂ, ਉਹਦੀ ਕੁਦਰਤ ਨੂੰ ਅਸੀਂ ਕਹਿੰਦੇ ਤੇਰੀ ਠੀਕ ਨਹੀਂ ਸਾਡੀ ਠੀਕ ਹੈ।
ਹਾਂ,
ਰੱਬ ਨੂੰ ਅਸੀਂ ਮਨਾਣੇ, ਤੂੰ ਮੰਨ, ਅਸੀਂ ਰੱਬ ਦਾ ਕਿਹਾ ਵਾ ਨਹੀਂ ਮੰਨਣਾ। ਹਾਂਜੀ,
ਪੱਕੀ ਗੱਲ ਹੈ, ਇਹੀ ਕੰਮ ਹੋ ਰਿਹਾ।
ਇਹੀ ਕੰਮ ਹੋ ਰਿਹਾ ਜੀ। ਜਿੱਦਣ ਦਾ ਆਹ ਮੋਦੀ ਸਰਕਾਰ ਆਈ,
ਹਾਂ।
ਤੋਬਾ, ਇਹ ਮੈਂ ਤਾਂ ਕਹਿੰਦਾ ਇਹਨੂੰ ਲੈ ਜਾਵਾ ਰੱਬ, ਗਾਹਾਂ ਨਾ ਆ ਜਾਵਾ ਬਸ।
ਅੱਛਾ, ਮੋਦੀ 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 ਤੋਂ ਬਹੁਤ ਖਫਾ ਲੱਗਦੇ, ਕਿਆ ਗੱਲ?
ਨਹੀਂ ਦੇਖੋ, ਨਾਮਦੇਵ ਨਾਮ ਲੱਗਿਆ ਜਪਣ ਮਹਾਰਾਸ਼ਟਰ, ਮੈਂ ਦੇਖਿਆ ਮਹਾਰਾਸ਼ਟਰ ਚ ਤੁਸੀਂ ਦੇਖਿਆ ਕਿਤੇ ਘੁੰਮ ਜਾਂਦੇ ਆ,
ਹਾਂਜੀ, ਮਹਾਰਾਸ਼ਟਰ ਵਿੱਚ।
ਉੱਥੇ ਪੰਡਤ ਉਹ ਆਪਣਾ ਕੀਰਤਨ ਕਰਦੇ ਆ।
ਅੱਛਾ।
ਨਾਮਦੇਵ ਹੈਗਾ ਸ਼ੂਦਰ, ਉਹਨੂੰ ਛੀਂਬਿਆਂ ਨੂੰ ਸ਼ੂਦਰ ਸਾਦੇ, ਛੂਤ ਮੰਨਦੇ ਆ। ਸ਼ੂਦਰ ਦੇ ਕੱਪੜਾ ਸੀਤਾ ਪਤਾ ਅਸੀਂ ਪਾ ਲੈਣਾ, ਉੱਦਾਂ ਸ਼ੂਦਰ ਹੈ।
ਹਾਂ।
ਆ ਚਮਾਰ ਨਾਲ ਜੋੜਾ ਸੀ ਦੇਣਾ, ਚਮਾਰ ਮਾੜਾ, ਚਮਾਰ ਦੀ ਜੁੱਤੀ ਪਾਵੇ ਅਸੀਂ ਪੈਰੀਂ ਪਾਉਂਦੇ ਆ। ਚਮਾਰ ਨੇ ਖੱਲ ਲਾਹ ਦੇਣੀ, ਢੋਲਕੀ ਲਾਣੀ, ਤੂੰਬੀ ਵੱਜਣੀ, ਉਹ ਮੰਦਰ 'ਚ ਵੱਜਣੀ ਜੀ, ਤੂੰਬੀ ਪਵਿੱਤਰ ਹੈ, ਚਮਾਰ ਮਾੜਾ ਹੋ ਗਿਆ।
ਹਾਏ ਹਾਏ ਹਾਏ।
ਹੁਣ ਉਹ ਨਾਮਦੇਵ ਨਾ ਉਹ ਢੋਲਕੀ ਵਜਾਉਂਦੇ, ਉਹ ਵੀ ਨਾਲ ਬੈਠ ਕੇ ਦੂਰ ਦੂਰ ਲੱਪਿਆ ਕਰਨ, ਉਹ ਭਜਨ ਕਰਨ।
ਅੱਛਾ।
ਪੰਡੇ ਕਹਿੰਦੇ ਉਹ ਇਹ ਸ਼ੂਦਰ ਆ ਗਿਆ, ਦੇਖਿਓ ਜੀ, ਪੰਡੇ ਕਹਿੰਦੇ ਸ਼ੂਦਰ ਆ ਗਿਆ। ਜਦ ਸ਼ੂਦਰ ਆ ਗਿਆ, ਉਹਨੇ ਧੱਕੇ ਮਾਰੇ, ਪਾਸਾ ਕੱਢ ਦਿੱਤਾ ਨਾਮਦੇਵ ਨੂੰ।
ਹਾਂ, ਨਾਮਦੇਵ ਨੂੰ।
ਉਹ ਉੱਠ ਕੇ ਪਿਛਲਾ ਪਾਸਾ ਬੈਠ ਗਿਆ। ਹੁਣ ਉਹਦਾ ਸ਼ਬਦ ਆਉਂਦਾ ਇੱਕ, ਹਮ ਕਤ ਪਾਣੀ ਤੁਮ ਕਤ ਦੂਧ, ਮੇਰੇ ਚੋਂ ਪਾਣੀ ਨਹੀਂ ਨਿਕਲਦਾ, ਤੇਰੇ ਚੋਂ ਦੁੱਧ ਨਹੀਂ ਨਿਕਲਦਾ। ਐ ਬ੍ਰਾਹਮਣੀ ਕੇ ਜਾਏ, ਬ੍ਰਾਹਮਣੀ ਕੇ ਪੁੱਤ ਬ੍ਰਾਹਮਣੀ ਕੇ ਜਾਏ, ਜਾਂ ਤੂੰ ਬ੍ਰਾਹਮਣੀ ਕੇ ਜਾਏ ਔਰ ਬਾਟ ਕਿਉਂ ਨਹੀਂ ਆਏ?
ਹਾਂ।
ਤੇਰਾ ਜੰਮਣ ਦਾ ਵੀ ਰਸਤਾ ਕੋਈ ਔਰ ਹੋਣਾ ਚਾਹੀਦਾ ਤਾਂ। ਉਹੀ ਰਸਤਾ ਹਿੰਦੂ ਦਾ, ਉਹੀ ਮੁਸਲਮਾਨ ਦਾ, ਉਹੀ ਚਮਾਰ ਦਾ, ਉਹੀ ਚੂੜੀ ਦਾ, ਉਹੀ ਇਸਤਰੀ ਹੈ। ਇਸਤਰੀ ਦੇ ਦੋ ਗੁਣ ਹੈ, ਉਹ ਇਸਤਰੀ ਇਸਤਰੀ ਨੂੰ ਵੀ ਜਨਮ ਦਿੰਦੀ ਹੈ, ਪੁਰਸ਼ ਨੂੰ ਵੀ ਦਿੰਦੀ ਹੈ।
ਹਾਂਜੀ।
ਪੁਰਸ਼ ਵਿੱਚ ਤਾਂ ਇੱਕੇ ਗੁਣ ਹੈ।
ਹਾਂ।
ਇਸਤਰੀ ਅਸੀਂ ਫੇਰ ਉਹਨੂੰ ਨਫ਼ਰਤ ਕਰਦੇ ਹਾਂ। ਪਹਿਲਾਂ ਉਹ ਸਾਡੀ ਧੀ ਹੈ, ਬਾਅਦ 'ਚ ਉਹ ਫਿਰ ਭੈਣ ਬਣ ਗਈ ਹੈ, ਮਾਂ ਬਣ ਗਈ ਹੈ, ਸੱਸ ਬਣ ਗਈ ਹੈ।
ਹੂੰ।
ਉਹੀ ਇਸਤਰੀ ਹੈ, ਉਹਨੂੰ ਅਸੀਂ ਧਰਕਾਰਦੇ ਹਾਂ। ਸੋ ਕੋ ਮੰਦਾ ਆਖੀਐ ਜਿਤ ਜੰਮੈ ਰਾਜਾਨ। ਬਸ।
ਗੱਲਾਂ ਤਾਂ ਸਿੱਧੀਆਂ ਸਾਫ਼-ਸਾਫ਼ ਹੈ, ਬਿਲਕੁਲ ਹੀ ਕੋਰੀਆਂ ਕਰਾਰੀਆਂ, ਤੇ ਜੇ ਨਾ ਸਮਝੇ ਤਾਂ ਫਿਰ ਮੂਰਖਤਾ ਹੀ ਹੋਈ।
ਹਾਂਜੀ, ਹਾਂਜੀ। ਹੋਈ ਤੇ ਪਰਾ ਮੂਰਖ ਕੌਣ ਹੈ?
ਹੈਂ?
ਹੋਈ ਤੇ ਪਰਾ ਉਹ ਮੂਰਖ ਕਾਹਦੀ ਹੈ? ਹਾਂਜੀ, ਪਾਣੀ ਹੈ ਬਸ।
ਗੱਲ ਤਾਂ ਸਾਫ਼ ਹੈ ਪਾਣੀ ਵਾਂਗ।
ਜੇ ਮੁਸਲਮਾਨ ਮਾੜੇ ਆ,
ਹਾਂਜੀ।
ਇੱਕ ਸ਼ਹਿਰ ਵਿੱਚ ਆਬਾਦੀ ਹੈ, ਜਾਂ ਇੱਧਰ ਪਿੰਡ ਇੱਕ ਮੁਸਲਮਾਨਾਂ ਦਾ, ਇੱਧਰ ਹਿੰਦੂਆਂ ਦਾ, ਉੱਧਰ ਸਿੱਖਾਂ ਦਾ, ਤਾਂ ਉਹ ਰੱਬ ਮੁਸਲਮਾਨਾਂ ਦਾ ਘਰਾਂ ਪਰ ਮੀਂਹ ਕਿਉਂ ਪਾਉਂਦਾ, ਤਾਂ ਸਿੱਖਾਂ ਦੇ ਹਿੰਦੂਆਂ ਦੇ ਵਿੱਚ ਪਾਈ ਜਾਵੇ?
ਹਾਂ। ਹੂੰ। ਜਦ ਸਭ ਇੱਕੋ ਹੀ ਹੈ ਤਾਂ ਹੀ ਸਾਰੇ ਪਾਸੇ।
ਜਾਂ ਉਹਨੂੰ ਸਾਰੇ ਉਹਦੇ ਕੋਲ ਤਾਂ ਕੋਈ ਮੁਸਲਮਾਨ ਨਹੀਂ ਆਇਆ, ਉਹਦੇ ਕੋਲ ਤੇ ਕਰਮ ਚੰਗੇ ਮਾੜੇ ਆਏ।
ਹਾਂ, ਅਸਲ ਗੱਲ ਜਿਹੜੀ ਹੈ।
ਅਸਲ ਗੱਲ ਇਹ ਹੈ, ਜਦੋਂ ਔਰੰਗਜ਼ੇਬ ਮਰ ਗਿਆ,
ਹਾਂਜੀ।
ਔਰੰਗਜ਼ੇਬ ਮਰੇ ਤੇ ਉਹਦਾ ਭਾਈ ਦਾ ਜਿਹੜਾ ਛੋਟਾ, ਉਹਨੇ ਬਹਾਦਰ ਸ਼ਾਹ ਤੇ ਰਾਜ ਖੋਹ ਲਿਆ ਜ਼ੋਰ ਨਾਲ, ਛੋਟੇ ਭਾਈ ਨੇ।
ਹਾਂਜੀ। ਛੋਟੇ ਭਾਈ ਨੇ। ਹਾਂ।
ਹੁਣ ਜਿਹੜਾ ਬਹਾਦਰ ਸ਼ਾਹ ਹੈ, ਉਹਨੂੰ ਭਾਈ ਨੰਦ ਲਾਲ ਖੱਤਰੀ ਈਰਾਨ ਦਾ, ਉਹਨੇ ਪੜ੍ਹਾਇਆ ਵਾ ਤਾ।
ਹੂੰ। ਅੱਛਾ।
ਉਹ ਉੱਥੋਂ ਬਹਾਦਰ ਸ਼ਾਹ ਨੇ ਕਹਿ ਦਿੱਤਾ ਵੀ ਜਾਂ ਤਾਂ ਤੈਨੂੰ ਔਰੰਗਜ਼ੇਬ ਨੇ ਮੁਸਲਮਾਨ ਬਣਾ ਲੈਣਾ, ਇਹ ਤੂੰ ਦੇਖ ਲੈ।
ਹਾਂ।
ਉਹ ਵਿਦਵਾਨ ਬਹੁਤ ਤਾ ਕੁਰਾਨ ਦਾ। ਬਹਾਦਰ ਸ਼ਾਹ, ਉਹ ਭਾਈ ਨੰਦ ਲਾਲ ਇੱਥੇ ਆਨੰਦਪੁਰ ਆ ਗਿਆ।
ਠੀਕ ਹੋ।
ਹੁਣ ਉਹਦਾ ਜਦ ਰਾਜ ਉਹਨੇ ਬਹਾਦਰ ਸ਼ਾਹ ਦਾ ਖੋਹ ਲਿਆ, ਬਹਾਦਰ ਸ਼ਾਹ ਪੇ ਭਾਈ ਨੰਦ ਲਾਲ ਕੋ ਗਿਆ।
ਹਾਂ।
ਭਈ ਜੀ ਮੇਰਾ ਰਾਜ ਖੋਹ ਲਿਆ, ਮੈਨੂੰ ਰਾਜ ਦਵਾ। ਗੁਰੂ ਸਾਹਿਬ ਨੇ ਨੰਦ ਲਾਲ ਨੂੰ ਕਹਿਣ ਤੇ 25 ਸਿੱਖ ਦਿੱਤੇ, ਲੜਾਈ ਹੋਈ, ਉਹ ਮਾਰਿਆ ਗਿਆ, ਉਹਦਾ ਭਾਈ ਰਾਜ ਬਹਾਦਰ ਸ਼ਾਹ ਨੂੰ ਮਿਲ ਗਿਆ।
ਹਾਂਜੀ।
ਬਹਾਦਰ ਸ਼ਾਹ ਨੇ ਗੁਰੂ ਦਸਮ ਪਾਤਸ਼ਾਹ ਨੂੰ ਆਗਰੇ 'ਚ ਸੱਦਿਆ।
ਹਾਂ।
ਸਵਾਗਤ ਕਰਨ ਵਾਸਤੇ। ਉੱਥੇ ਜਾ ਗੁਰੂ ਦਸਮ ਪਾਤਸ਼ਾਹ ਆਗਰੇ 'ਚ ਗਏ।
ਹਾਂਜੀ।
ਸਵਾਗਤ ਕੀਤਾ।
ਆਗਰੇ 'ਚ ਗਏ ਤਾਂ?
ਆਗਰੇ ਵਿੱਚ ਗੁਰੂ ਦਸਮ ਪਾਤਸ਼ਾਹ ਨੂੰ ਸੱਦਿਆ ਬਹਾਦਰ ਸ਼ਾਹ ਨੇ, ਤਾਂ ਮੇਰੀ ਮਦਦ ਕੀਤੀ, ਧੰਨਵਾਦ ਹੈ।
ਠੀਕ ਹੈ।
ਜਦੋਂ ਉੱਥੇ ਗਿਆ, ਉਹਨੇ ਸਵਾਗਤ ਕਰਿਆ ਰਾਜਿਆਂ ਵਾਂਗੂ, ਜਿੱਦਾਂ ਰਾਜਿਆਂ ਦਾ ਕਰੀਦਾ।
ਹਾਂਜੀ, ਹਾਂਜੀ।
ਉੱਥੇ ਜਿਹੜੇ ਕਾਜੀ ਮੁੱਲਾ ਤੇ ਉਹਨੂੰ ਤਕਲੀਫ ਹੋਈ।
ਅੱਛਾ, ਵੀ ਇਹਦਾ ਸਵਾਗਤ ਏਦਾਂ ਕਿਉਂ ਹੋਇਆ?
ਵੀ ਇਹਦਾ ਸਵਾਗਤ ਕਰਦਾ ਹੈ ਫਲਾਨਾ ਤੇ ਜੋ ਮਨ 'ਚ ਈਰਖਾ ਸੀ।
ਹਾਂ।
ਉਹਦੇ ਬਾਅਦ ਔਰੰਗਜ਼ੇਬ ਨੂੰ ਨਾ ਉਹ ਬਹਾਦਰ ਸ਼ਾਹ ਨੂੰ ਕਹਿੰਦੇ, ਇਹਦਾ ਬਈ ਸਵਾਲ ਕਰਨੇ ਦੋ ਕਰ ਲਈਏ।
ਹਾਂਜੀ।
ਆਖਿਆ ਕਰ ਲਓ। ਹੁਣ ਉਹ ਕਾਜੀ ਮੁੱਲਾ ਜਿਹੜਾ ਕਹਿੰਦਾ ਵੀ ਤੁਸੀਂ ਬੁੱਤ ਨਹੀਂ ਪੂਜਦੇ?
ਹਾਂਜੀ।
ਉਹ ਕਹਿੰਦੇ ਅਸੀਂ ਨਹੀਂ ਪੂਜਦੇ ਬੁੱਤ। ਬੁੱਤ ਤਾਂ ਇੱਕ ਪੱਥਰ ਹੈ, ਉਹ ਬੋਲਾ, ਉਹਨਾਂ ਬੋਲਣਾ ਨਹੀਂ।
ਹਾਂ।
ਫਿਰ ਅਸੀਂ ਵੀ ਨਹੀਂ ਪੂਜਦੇ।
ਠੀਕ ਹੋ ਗਿਆ।
ਅਸੀਂ ਮੁਸਲਮਾਨ ਵੀ ਤਾਂ ਠੀਕ ਹੈ, ਤੁਸੀਂ ਵੀ ਨਹੀਂ ਪੂਜਦੇ, ਫਿਰ ਤੁਸੀਂ ਇਸਲਾਮ ਧਰਮ ਤੇ ਕਿਉਂ ਵਿਰੁੱਧ ਹੋ?
ਉਹਨੇ ਸਵਾਲ ਕਰਿਆ ਉਹਨਾਂ ਨੇ।
ਹਾਂ, ਤੁਸੀਂ ਇਸਲਾਮ ਧਰਮ ਤੇ ਕਿਉਂ ਵਿਰੁੱਧ ਹੋ?
ਹਾਂ।
ਉਹ ਕਹਿੰਦੇ ਅਸੀਂ ਇਸਲਾਮ ਧਰਮ ਤੇ ਵਿਰੁੱਧ ਨਹੀਂ ਹੈ। ਕਿਹਾ ਨਹੀਂ ਜੀ, ਵਿਰੁੱਧ ਹੈ। ਉਹ ਆਪਣੇ ਸੇਵਕ ਨੂੰ ਕਹਿੰਦੇ ਭਈ ਉਹ ਜਿਹੜੀ ਮੇਰੀ ਪੈਸਿਆਂ ਦੀ ਥੈਲੀ ਹੈ ਨਾ, ਇਹਦੀ ਰੁਪਈਆਂ ਦੀ, ਉਹਦੇ 'ਚ ਸਾਰਿਆਂ ਦੇ ਜਿਹੜਾ ਸੋਹਣਾ ਸਿੱਕਾ ਚਿੱਟਾ, ਉਹ ਚੱਕ ਲਿਆ।
ਅੱਛਾ।
ਉਹ ਕੱਢ ਲਿਆਂਦਾ, ਉਹ ਮੁੱਲਾ ਨੂੰ ਦੇ ਦਿੱਤਾ ਵੀ ਆਹ ਲਿਆ, ਸੌਦਾ ਲਿਆ ਬਾਜ਼ਾਰ ਤੇ ਖਰੀਦ ਕੇ।
ਅੱਛਾ।
ਜੇ ਹੁਣ ਸੌਦਾ ਲਿਆਣ ਗਿਆ, ਉਹਦਾ ਸੌਦਾ ਨਹੀਂ ਦਿੱਤਾ, ਕਹਿੰਦਾ ਖੋਟਾ ਨਿਕਲ ਗਿਆ।
ਸਿੱਕਾ?
ਸਿੱਕਾ ਜਿਹੜੀ ਆ ਢੁੱਗੇ ਨਹੀਂ?
ਹਾਂ, ਹਾਂ।
ਉਹ ਖੋਟਾ ਤਾ।
ਅੱਛਾ।
ਉਹ ਗੁਰੂ ਮਹਾਰਾਜ ਕਹਿੰਦੇ ਵੀ ਤੂੰ ਲਿਆਇਆ ਨਹੀਂ ਵੀ ਇਹਦਾ ਕੁਛ ਵੀ ਖਾਣ ਪੀਣ ਨੂੰ?
ਹਾਂ, ਹਾਂ।
ਕਹਿੰਦੇ ਜੇ ਲਿਆਵਾਂਗੇ ਤਾਂ ਖੋਟਾ।
ਹਾਂ।
ਉਹ ਮੁੱਲਾ ਆ ਦੇਖੀਦਾ ਪਰ ਦਸਤਖਤ ਹੋਏ ਵੇ।
ਅੱਛਾ।
ਬਾਦਸ਼ਾਹ ਦੇ।
ਹਾਂ।
ਆਖਿਆ ਹੋਏ ਵੇ। ਫਿਰ ਇਹਦਾ ਪਰ ਮੋਹਰ ਹੈਗੀ ਬਾਦਸ਼ਾਹ ਦੀ, ਉਹ ਵੀ ਹੈਗੀ, ਫੋਟੋ ਹੈਗੀ, ਉਹ ਵੀ ਹੈਗੀ, ਸਭ ਕੁਛ ਹੈਗਾ ਨਾ ਬਾਦਸ਼ਾਹ ਦੇ ਪਰ?
ਹਾਂ।
ਆਖਿਆ ਸਭ ਕੁਛ ਹੈਗਾ। ਫਿਰ ਸੌਦਾ ਕਾਹਤੇ ਨਹੀਂ ਮਿਲਿਆ? ਆਖਿਆ ਇਹਦਾ ਖੋਟ ਹੈ।
ਵੀ ਖੋਟਾ ਇਹ।
ਖੋਟਾ ਹੈ। ਕਹਿੰਦਾ ਭਈ ਆ ਜਿਹੜੇ ਖੋਟੇ ਹੋਣੇ ਆ ਨਾ,
ਹਾਂ,
ਉਹ ਦਰਬਾਰ ਸਾਹਿਬ ਵਿੱਚ ਮਨਜ਼ੂਰ ਨਹੀਂ ਹੋਣੇ, ਚਾਹੇ ਤੁਸੀਂ ਮੁਸਲਮਾਨ ਦੀ ਮੋਹਰ ਲਵਾ ਲਓ, ਜੋ ਮਰਜ਼ੀ ਕਰ ਲਓ, ਜੇ ਅੰਦਰ ਖੋਟ ਹੈ,
ਜੋ ਮਰਜ਼ੀ ਲਵਾ ਲਓ।
ਤਾਂ ਖੁਦਾ ਨੇ ਮਾਫ ਨਹੀਂ ਕਰਨੇ। ਪਹਿਲਾਂ ਅੰਦਰ ਤੇ ਸਾਫ਼ ਹੋ ਜਾਓ, ਫਿਰ ਚੰਗੇ ਮੁਸਲਮਾਨ ਬਣੋ, ਅਸੂਲਾਂ ਦੇ ਮੁਸਲਮਾਨ ਬਣੋ, ਕੱਟੜਪਣੇ ਦੇ ਨਾ ਬਣੋ।
ਹਾਂ, ਕੱਟੜਤਾ ਜਿਹੜੀ ਹੈ, ਹੁਣ ਕੱਟੜਤਾ ਤੇ ਗੱਲ ਕਰੀਏ, ਕੱਟੜਤਾ ਠੀਕ ਨਹੀਂ ਹੈ, ਗੱਲ ਹੋਣੀ ਨਹੀਂ ਚਾਹੀਦੀ।
ਹਾਂ, ਕੱਟੜ ਦੇ ਨਾ ਬਣੋ, ਕੱਟੜ ਦਾ ਨਹੀਂ ਮਨਜ਼ੂਰ ਨਾ। ਜੇ ਕੱਟੜ ਦਾ ਉਹਨੇ ਭਾਈ ਮਰਦਾਨੇ ਨੂੰ ਸਾਰੀ ਉਮਰ ਰੱਖਿਆ ਗੁਰੂ ਨਾਨਕ ਦੇਵ ਜੀ ਨੇ, ਮਰਾਸੀ ਮੁਸਲਮਾਨ ਹੈ,
ਹਾਂ, ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਅਸਲ ਜਿਹੜਾ ਹੈ ਉਹ ਆਤਮਾ ਦੀ ਤੁਹਾਡੀ ਸ਼ੁੱਧੀ ਹੈ, ਉਹ ਜੇ ਹੈਗੀ ਹੈ ਤਾਂ ਤੁਸੀਂ ਭਾਵੇਂ ਮੁਸਲਮਾਨ ਹੈ ਭਾਵੇਂ ਹਿੰਦੂ ਹੈ ਤਾਂ ਠੀਕ ਹੈ, ਜੇ ਉਹ ਸ਼ੁੱਧੀ ਨਹੀਂ ਹੈਗੀ, ਉਹ 'ਚ ਖੋਟ ਹੈ, ਫਿਰ ਤੁਸੀਂ ਜਿਹੜੀ ਮਰਜ਼ੀ ਠੱਪਾ ਲਵਾ ਲਓ,
ਸ਼ੁੱਧੀ ਆ ਬਾਜੀ, ਕੁਛ ਵੀ ਆ ਖੋਟ ਆ ਬਸ, ਲਵਾ ਲਓ, ਠੀਕ ਹੈ ਜੀ, ਜੋ ਮਰਜ਼ੀ ਪਾ ਲਓ, ਭੇਖ ਧਾਰ ਲਓ, ਜੋ ਮਰਜ਼ੀ ਕਰ ਲਓ, ਸੁੰਡ ਕਰਾ ਲਓ, ਕਰ ਲਓ, ਚਾਹੋ ਜਨੇਊ ਪਾ ਲਓ, ਕੁਛ ਵੀ ਕਰ ਲਓ, ਜੇ ਧਰਮ ਨਹੀਂ ਅੰਦਰ ਤਾਂ ਕੁਛ ਨਹੀਂ ਹੈ।
ਜੋ ਮਰਜ਼ੀ ਪਾ ਲਓ, ਹਾਂ, ਕੁਛ ਵੀ ਕਰ ਲਓ। ਧਰਮ ਦਾ ਮਤਲਬ ਹੈ ਸਹੀ।
ਸਹੀ ਧਰਮ ਸਚਾਈ, ਔਰ ਜਿਹੜਾ ਹੰਕਾਰ ਹੈ, ਤੈਨੂੰ ਦਿੱਤੇ ਤੇ ਮੈਂ ਨਫ਼ਰਤ ਐਵੇਂ ਕਰਨੀ, ਨਫ਼ਰਤ ਤੇ ਮੇਰਾ ਚ ਨਾ ਹੋਵੇ, ਫਿਰ ਸਭ ਕੁਝ ਆ ਰੱਬ ਚ ਨਫ਼ਰਤ ਤੇਰੇ ਦੇ ਫਿਰ ਕੁਛ ਵੀ ਨਹੀਂ ਹੈ ਬਸ।
ਪੂਰਨ ਸਿੰਘ ਜੀ, ਬਹੁਤ ਬਹੁਤ ਗਿਆਨ ਦੀ ਗੱਲ, ਬਹੁਤ ਵੱਡੀ ਗੱਲ ਜਿਹੜੀ ਹੈ ਇਸ ਸਮੇਂ ਹੋ ਰਹੀ ਹੈ। Balle Balle Films & Records ਨਾਂ 'ਤੇ ਅਸੀਂ ਚੈਨਲ ਚਲਾ ਰਹੇ ਹਾਂ ਦੋਏ ਭਾਈ, ਵੱਡੇ ਭਰਾ ਤਜਿੰਦਰ ਚੋਪੜਾ ਜੀ ਤੇ ਮੈਂ। ਅਸੀਂ ਨਾ ਇਸ ਤਰ੍ਹਾਂ ਦੀ ਤੁਹਾਨੂੰ ਮਿਲ ਕੇ ਜਿਹੜਾ ਸਾਡਾ ਅੱਜ ਦਾ ਦਿਨ ਸਫਲ ਹੋ ਗਿਆ
ਹਾਂਜੀ
ਔਰ ਅਸੀਂ ਨਿਕਲਦੇ ਹਾਂ ਇਸ ਚੀਜ਼ ਦੀ ਖੋਜ ਵਿੱਚ। ਅੱਜ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਸਰੋਤਿਆਂ ਨੇ ਸੁਣਨਾ ਦੂਰ ਦੂਰ ਤੱਕ ਲੋਕਾਂ ਨੇ, ਔਰ ਗੱਲਾਂ ਬਿਲਕੁਲ ਸੱਚੀਆਂ, ਕੋਈ ਇਹਦੇ ਖਿਲਾਫ ਇੱਕ ਲਫ਼ਜ਼ ਵੀ ਨਹੀਂ ਬੋਲ ਸਕਦਾ, ਬੋਲ ਕੇ ਦਿਖਾ ਦੇਵੇ।
ਚਲੋ ਜੀ, ਮੈਂ ਤਾਂ ਇਹ ਜਿਹੜੀ ਇਹ ਗੱਲ ਹੈ ਨਾ, ਜਿੰਨੀ ਕੁ ਮੇਰੀ ਬੁੱਧ ਆ ਮੈਂ ਉਨੀ ਗੱਲ ਕਰਦਾ।
ਨਹੀਂ, ਗੱਲ ਜਿਹੜੀ ਹੈ ਨਾ ਸੱਚੀ ਹੈ। ਨਹੀਂ, ਤੁਸੀਂ ਜਿਹੜੀ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਹਵਾਲੇ ਨਾਲ ਕਰਦੇ ਹੋ, ਪਰਮਾਤਮਾ ਦੇ, ਰੱਬ ਦੇ ਹਵਾਲੇ ਨਾਲ ਕਰਦੇ ਹੋ, ਸੱਚੇ ਪਾਤਸ਼ਾਹ ਦੇ ਹਵਾਲੇ ਨਾਲ ਕਰਦੇ ਹੋ।
ਹਾਂ ਇਹ ਹਾਂ ਜਿਹੜੇ ਇਹਦੇ ਵਿੱਚ ਜੇ ਖੋਜ ਕਰੀਏ ਨਾ, ਪਤਾ ਨਹੀਂ ਮੈਂ ਖਰਾ ਗਲਤ ਵੀ ਬੋਲਦਾ ਹੋਵਾਂ, ਕਿੰਨਾ ਗਲਤ ਬੋਲ, ਪਰ ਜਿੰਨੀ ਕਿ ਮੈਨੂੰ ਬੁੱਧੀ, ਮੈਂ ਬੁੱਧੀ ਆਪਣੀ ਬੁੱਧੀ ਮੁਤਾਬਕ ਗੱਲ ਕਰਦਾ, ਮੈਨੂੰ ਪਤਾ ਨਹੀਂ, ਬਾਕੀ ਉਹ ਆਪ ਜਾਣਦਾ, ਉਹੀ ਬੁਲਾ ਰਿਹਾ, ਮੈਨੂੰ ਕੁਛ ਪਤਾ ਨਹੀਂ ਹੈ।
ਉਹੀ ਬੁਲਾ ਰਿਹਾ ਤੁਹਾਡੇ ਤੋਂ।
ਕੱਲ੍ਹ ਨੂੰ ਕਹਿੰਦਾ ਮੈਂ ਤੂੰ ਕਿਹਦਾ ਬਿਆਨ ਦਿੱਤਾ, ਮੈਨੂੰ ਕੁਛ ਨਹੀਂ ਪਤਾ।
ਨਹੀਂ ਨਹੀਂ
ਜਿੰਨੀ ਕਿ ਮੇਰੀ ਬੁੱਧ ਹੈ ਮੈਂ ਆਪਣੀ ਬੁੱਧ ਮੁਤਾਬਕ ਗੱਲ ਕਰਦਾ, ਮੈਂ ਕੋਈ ਗਿਆਨੀ ਨਹੀਂ ਹੈ, ਮੈਂ ਕੋਈ ਧਰਮ ਪ੍ਰਚਾਰਕ ਨਹੀਂ ਹੈ,
ਨਹੀਂ, ਇਹ ਤਾਂ ਗੱਲ ਪੱਕੀ ਹੈ। ਹਾਂ,
ਮੈਂ ਤਾਂ ਆਪਣੀ ਜਿੰਨਾ ਕੁ ਮੈਨੂੰ ਰੱਬ ਨੇ ਅਕਲ ਦਿੱਤੀ ਵੀ ਹੈ, ਜਿੰਨੀ ਸਮਝ ਦਿੱਤੀ ਵੀ ਹੈ, ਪੂਰੇ ਮੁਤਾਬਕ ਮੈਂ ਗੱਲ ਕਰਦਾ।
ਨਹੀਂ, ਆਹ ਜਿਹੜੀ ਤੁਸੀਂ ਖੋਟੇ ਵਾਲੀ ਗੱਲ ਕਰੀ ਨਾ, ਸ਼ੁੱਧਤਾ ਵਾਲੀ ਗੱਲ ਕਰੀ, ਜਿਹੜੇ ਵੀ ਇਨਸਾਨੀਅਤ ਦਾ ਪੈਮਾਨਾ ਜਿਹੜਾ ਹੈ ਇੱਕ ਇਨਸਾਨ ਦਾ, ਉਹ ਉਹਦਾ ਖੋਟਾਪਨ ਜਾਂ ਖਰਾਪਨ ਇਹੀ ਹੈ, ਹੋਰ ਕੋਈ ਪੈਮਾਨਾ ਨਹੀਂ ਹੈ।
ਹਾਂਜੀ ਹਾਂਜੀ, ਬਸ ਇਹੀ ਹੈ ਜੀ। ਉਹ ਜਦੋਂ ਬਾਬਾ ਨਾਨਕ ਮੱਕੇ 'ਚ ਗਿਆ, ਉਹ ਵੀ ਮੈਂ ਪੜ੍ਹੀ ਕਹਾਣੀ।
ਹਾਂ, ਅੱਛਾ,
ਜਦੋਂ ਬਾਬਾ ਨਾਨਕ ਮੱਕੇ 'ਚ ਗਿਆ, ਉੱਥਾ ਇੱਕ ਨੁਕਰਦੀਨ ਹੈ ਕਾਜੀ, ਨੁਕਰਦੀਨ ਕਾਜੀ ਹੈ, ਉਹਨੇ ਸਵਾਲ ਕੀਤਾ, ਸੁਣੋ ਬਾਬਾ ਨਾਨਕਾ, ਹਿੰਦੂ ਚੰਗੇ ਜਾਂ ਮੁਸਲਮਾਨ ਮੁਸਲਮਾਨੋਈ?
ਹਾਂਜੀ। ਨੁਕਰਦੀਨ, ਅੱਛਾ। ਨੁਕਰਦੀਨ ਨੇ ਸਵਾਲ ਕੀਤਾ ਬਾਬੇ ਨਾਨਕ ਨੂੰ।
ਹਾਂ, ਹਿੰਦੂ ਚੰਗੇ ਆ ਜਾਂ ਮੁਸਲਮਾਨ?
ਹੂੰ ਹੂੰ
ਬਾਬਾ ਕਹੇ ਸੁਣ ਨੁਕਰ ਦੀਨ, ਸ਼ੁਭ ਕਰਮਾਂ ਬਾਝੋਂ ਦੋਨੋਂ ਰੋਈ।
ਆਏ ਹਾਏ ਹਾਏ, ਸ਼ੁਭ ਕਰਮਾਂ ਬਾਝੋਂ
ਦੋਨੋਂ ਰੋਈ। ਇਹ ਬਾਣੀ ਹੈ ਬਾਬੇ ਨਾਨਕ ਦੀ, ਜਿੰਨੀ ਕਿ ਮੈਨੂੰ ਆਂਦੀ ਆ ਉਨੀ ਕੁ ਮੈਂ ਗੱਲ ਕਰਦਾ, ਬਾਕੀ ਉਹ ਆਪ ਜਾਣਦਾ।
ਬਹੁਤ ਮਤਲਬ ਕਿ ਤੁਹਾਡੀ ਉਮਰ ਤੁਸੀਂ ਹੰਢਾਈ ਹੈ, 91 ਸਾਲ ਦੇ ਲਗਭਗ ਤੁਹਾਡੀ ਉਮਰ ਹੋ ਚੱਲੀ ਔਰ ਤੁਸੀਂ ਜ਼ਿੰਦਗੀ ਨੂੰ ਜੀਆ, ਸਾਰੇ ਤਰ੍ਹਾਂ ਦੇ ਹਾਲਾਤ ਦੇਖੇ ਨੇ, ਪੜ੍ਹੇ ਨੇ। ਤੁਸੀਂ ਹਵਾਲਾ ਦੇ ਰਹੇ ਹੋ ਕਿ ਮੈਂ ਇਹ ਵੀ ਚੀਜ਼ਾਂ ਪੜ੍ਹੀਆਂ ਨੇ, ਕਾਫੀ ਤੁਸੀਂ ਗਿਆਨ ਦੀ ਭਾਲ ਕੀਤੀ ਹੈ, ਪੜ੍ਹਾਈ ਕੀਤੀ ਹੈ, ਤਾਂ ਜੋ ਤੁਹਾਡੀ ਸਮਝ 'ਚ ਆਇਆ ਉਹ ਆਹੀ ਗੱਲਾਂ ਨੇ।
ਹੁਣ ਗਾਹਾਂ ਕਿੱਧਰ ਜਾਣਾ ਜੀ?
ਗਾਹਾਂ ਬਸ ਤੁਹਾਡੇ ਕੋਲ ਆ ਗਏ, ਤੁਹਾਡੇ ਕੋਲ ਆ ਕੇ ਸਾਡਾ ਦਿਨ ਬਣ ਗਿਆ ਅੱਜ ਦਾ।
ਚਲੋ, ਸ਼ੁਕਰ ਆ ਵਾਹਿਗੁਰੂ ਦਾ, ਧੰਨ ਹੈ।
ਹਾਂਜੀ, ਤੇ ਪੂਰਨ ਸਿੰਘ ਜੀ, ਅਸੀਂ ਤਾਂ ਨਾ ਤੁਰੇ ਫਿਰਦੇ ਹਾਂ, ਚੈਨਲ ਹੈ ਸਾਡਾ, ਆ ਸਰੋਤੇ ਦੇਖ ਰਹੇ ਨੇ, ਇੱਧਰ ਕੈਮਰੇ ਵੱਲ ਤੁਸੀਂ ਵੀ ਦੇਖ ਕੇ ਇਹਨਾਂ ਨਾਲ ਵੀ ਹਾਜ਼ਰੀ ਲਵਾਓ।
ਠੀਕ ਹੈ,
ਤੁਰੇ ਜਾ ਰਹੇ ਸੀ ਸਰੋਤਿਓ, ਦਰਸ਼ਕੋ, ਸਾਡੇ ਵਿਊਅਰ, ਸਬਸਕ੍ਰਾਈਬਰਸ, ਅਸੀਂ ਸਰਦਾਰ ਪੂਰਨ ਸਿੰਘ ਜੀ ਨੂੰ ਮਿਲ ਗਏ। 91 ਸਾਲ ਦੀ ਉਮਰ ਇਹ ਦੱਸ ਰਹੇ ਨੇ ਔਰ ਗੱਲਾਂ ਤੁਸੀਂ ਸੁਣ ਲਈਆਂ। ਇਸੇ ਤਰ੍ਹਾਂ ਆਮ ਸਧਾਰਨ ਤਰੀਕੇ ਨਾਲ ਮਿਲ ਜਾਂਦੇ ਨੇ ਹੀਰੇ, ਲੱਭ ਜਾਂਦੇ ਨੇ ਹੀਰੇ। ਔਰ ਅਸੀਂ ਜਿਹੜੀ ਗੱਲਾਂ ਬਾਤਾਂ ਇਹਨਾਂ ਨੇ ਦੱਸੀਆਂ, ਬਿਲਕੁਲ ਪੂਰਨ ਗਿਆਨ ਦੀਆਂ ਗੱਲਾਂ, ਸੱਚੀਆਂ ਗੱਲਾਂ। ਕਿਸ ਤਰ੍ਹਾਂ ਦਾ ਲੱਗੀਆਂ ਤੁਹਾਨੂੰ ਇਹ ਗੱਲਾਂ, ਕਿਸ ਤਰ੍ਹਾਂ ਦਾ ਲੱਗਿਆ ਪੂਰਨ ਚੰਦ ਜੀ ਨੂੰ ਮਿਲ ਕੇ? ਔਰ ਇਹਨਾਂ ਦੇ ਵਲੌਗ ਨੂੰ ਸ਼ੇਅਰ ਵੀ ਤੁਸੀਂ ਕਰੋ ਤਾਂ ਜੋ ਹੋਰ ਜਿਹੜੇ ਲੋਕ ਦੂਰ ਦਰਾਡ ਬੈਠੇ ਨੇ ਉਹਨਾਂ ਤੱਕ ਵੀ ਇਹ ਗੱਲਬਾਤ ਜਿਹੜੀ ਹੈ ਪਹੁੰਚੇ ਔਰ ਇਸ ਮੈਸੇਜ ਦਾ, ਇਸ ਸੱਚਾਈ ਦਾ ਔਰ ਇਨਸਾਨੀਅਤ ਦਾ ਪੈਗਾਮ ਜਿਹੜਾ ਦੂਰ ਦੂਰ ਤੱਕ ਜਾਵੇ। ਫਿਰ ਇਸੇ ਤਰ੍ਹਾਂ ਹੀ ਕਿਸੇ ਹੋਰ ਵਲੌਗ ਦੇ ਵਿੱਚ ਕਿਸੇ ਹੋਰ ਵਿਅਕਤੀ ਨਾਲ, ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ। ਤਦ ਤੱਕ ਲਈ ਮੈਨੂੰ ਰਾਜੇਸ਼ ਚੋਪੜਾ ਨੂੰ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਨਮਸਕਾਰ, ਸਲਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ।